ਇਹ ਆ ਉਹ ਹਵੇਲੀ ਜਿਹਦੇ ਵਿੱਚ ਪੰਜਾਬੀ ਗਾਣੇ ਤੇ ਬਾਲੀਵੁੱਡ ਦੀਆਂ ਫਿਲਮਾਂ ਸ਼ੂਟ ਹੋਈਆਂ ਨੇ। ਸਪੈਸ਼ਲੀ ਸਿੱਧੂ ਮੂਸੇਵਾਲਾ ਬਾਈ ਜਿਹੜਾ ਆਪਣੇ ਵਿੱਚ ਨਹੀਂ ਰਿਹਾ, ਉਹਦਾ ਵੀ ਇੱਕ ਗਾਣਾ ਬਾਈ ਬਾਈ ਜਿਹਦਾ ਨਾਮ ਆ, ਉਹ ਇਸ ਹਵੇਲੀ ਦੇ ਵਿੱਚ ਸ਼ੂਟ ਹੋਇਆ ਸੀਗਾ। ਸੋ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਆਪਾਂ ਲੈ ਕੇ ਚੱਲਾਂਗੇ ਉਹ ਜਗ੍ਹਾ ਤੇ, ਉਹ ਹਵੇਲੀ ਦੇ ਵਿੱਚ ਜਿੱਥੇ ਐਨੀਮਲ ਤੇ ਹੋਰ ਕਈ ਫਿਲਮਾਂ ਲਾਈਕ ਸਨ ਆਫ ਸਰਦਾਰ ਤੇ Yamla Pagla Deewana ਵਰਗੀਆਂ ਫਿਲਮਾਂ ਦਾ ਸ਼ੂਟ ਹੋਇਆ। ਬਾਲੀਵੁੱਡ ਫਿਲਮਾਂ ਮਤਲਬ ਹਿੱਟ, ਸੁਪਰ ਹਿੱਟ ਫਿਲਮਾਂ ਜਿਹਨੇ ਦਿੱਤੀਆਂ ਨੇ, ਉਸ ਹਵੇਲੀ ਦੇ ਵਿੱਚ ਤੁਹਾਨੂੰ ਅੱਜ ਲੈ ਕੇ ਚੱਲਾਂਗੇ। ਤੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ ਤੇ ਜੁੜੇ ਰਹੋ Chakvi Gallbaat ਦੇ ਨਾਲ। ਤੇ ਉਹ ਹਵੇਲੀ ਬਹੁਤ ਘੈਂਟ ਹੈ, ਦੇਖਿਓ ਜ਼ਰੂਰ, ਚੰਗੀ ਲੱਗੇ ਤਾਂ ਸ਼ੇਅਰ ਵੀ ਕਰਿਓ। ਸੋ ਦੋਸਤੋ, ਇਹ ਆ ਉਹ ਹਵੇਲੀ ਜਿਹਦੇ ਵਿੱਚ ਪੰਜਾਬੀ ਗਾਣੇ ਤੇ ਬਾਲੀਵੁੱਡ ਦੀਆਂ ਫਿਲਮਾਂ ਸ਼ੂਟ ਹੋਈਆਂ ਨੇ। ਸਪੈਸ਼ਲੀ ਸਿੱਧੂ ਮੂਸੇਵਾਲਾ ਬਾਈ ਜਿਹੜਾ ਆਪਣੇ ਵਿੱਚ ਨਹੀਂ ਰਿਹਾ, ਉਹਦਾ ਵੀ ਇੱਕ ਗਾਣਾ ਬਾਈ ਬਾਈ ਜਿਹਦਾ ਨਾਮ ਆ, ਉਹ ਇਸ ਹਵੇਲੀ ਦੇ ਵਿੱਚ ਸ਼ੂਟ ਹੋਇਆ ਸੀਗਾ। ਇਸ ਹਵੇਲੀ ਦਾ ਇਤਿਹਾਸ ਬਹੁਤ ਪੁਰਾਣਾ ਹੈ। ਇਹ ਹਵੇਲੀ ਅਰਜਨ ਸਿੰਘ ਜੀ ਦੇ ਟਾਈਮ ਦੇ ਵਿੱਚ ਬਣੀ ਸੀਗੀ, ਜੋ ਕਿ ਹੁਣ ਉਹਨਾਂ ਦੇ ਵੰਸ਼ਜ ਸਾਂਭ ਰਹੇ ਨੇ। ਅਤੇ ਇਸ ਹਵੇਲੀ ਦੇ ਵਿੱਚ ਅਕਸਰ ਰਾਜੇ ਮਹਾਰਾਜੇ ਆਉਂਦੇ ਹੀ ਰਹਿੰਦੇ ਸੀਗੇ। ਇਹ ਹਵੇਲੀ ਬ੍ਰਿਟਿਸ਼ ਟਾਈਮ ਦੀ ਬਣੀ ਹੋਈ ਹੈ ਤੇ ਇੱਥੇ ਜਿੰਨਾ ਵੀ ਲੋਹਾ ਜਾਂ ਦਰਵਾਜ਼ੇ ਜਗਾਠਾਂ ਲੱਗੀਆਂ ਹੋਈਆਂ ਨੇ, ਇਹ ਪੁਰਾਣੇ ਵਕਤ ਦੀਆਂ ਲੱਗੀਆਂ ਹੋਈਆਂ ਨੇ। ਅੱਜ ਦੇ ਸਮੇਂ ਦੇ ਲੋਹੇ ਨਾਲੋਂ ਕਿਤੇ ਵਧੀਆ ਲੋਹਾ ਤੇ ਵਧੀਆ ਜੁਗਾਠਾਂ ਜਿਹੜੀਆਂ ਨੇ ਇਸ ਹਵੇਲੀ ਦੇ ਵਿੱਚ ਵਰਤੀਆਂ ਗਈਆਂ ਨੇ, ਜੋ ਕਿ ਦੇਖਣ ਦੇ ਵਿੱਚ ਅੱਜ ਵੀ ਉਵੇਂ ਦੀਆਂ ਨੇ ਜਿਵੇਂ ਕਿ ਪੁਰਾਣੇ ਸਮਿਆਂ ਦੇ ਵਿੱਚ ਹੁੰਦੀਆਂ ਸੀ। ਅਤੇ ਇਸ ਹਵੇਲੀ ਦੇ ਵਿੱਚ ਕੁਝ ਵੀ ਗੱਡੀਆਂ ਜਾਂ ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਹੈ ਸ਼ੂਟ ਵਾਸਤੇ, ਤਾਂ ਇੱਥੇ ਉਹ ਚੀਜ਼ਾਂ ਜਿਹੜੀਆਂ ਨੇ ਮੁਹੱਈਆ ਕਰਵਾ ਦਿੱਤੀਆਂ ਜਾਂਦੀਆਂ ਨੇ। ਇਹ ਉਹ ਲੋਕੇਸ਼ਨ ਹੈ ਜਦੋਂ ਐਨੀਮਲ ਫਿਲਮ ਦੇ ਵਿੱਚ ਰਣਬੀਰ ਕਪੂਰ ਦੀਆਂ ਗੱਡੀਆਂ ਇੱਥੇ ਆ ਕੇ ਰੁਕਦੀਆਂ ਨੇ ਤੇ ਸਾਹਮਣੇ ਉਹ ਹਵੇਲੀ ਦੇਖਦਾ ਵਾ ਤੇ ਹਵੇਲੀ ਦੇ ਵੱਲ ਵੱਧਦਾ ਜਾਂਦਾ ਵਾ। ਇਸ ਹਵੇਲੀ ਦੀ ਖਾਸ ਗੱਲ ਇਹ ਹੈ ਕਿ ਇਹ ਲੋਕੇਸ਼ਨ ਜਿਹੜੀ ਗਾਣਿਆਂ ਵਾਸਤੇ ਜਾਂ ਫਿਲਮਾਂ ਵਾਸਤੇ ਬਹੁਤ ਵਧੀਆ ਬਣੀ ਹੋਈ ਹੈ। ਜੇ ਇੱਕ ਵਾਰ ਇੱਥੇ ਗਾਣਾ ਸ਼ੂਟ ਕਰੀਏ, ਭਾਵੇਂ ਉਹ ਪੰਜਾਬੀ ਹੋਵੇ ਜਾਂ ਹਿੰਦੀ ਹੋਵੇ ਜਾਂ ਕੋਈ ਵੀ ਗਾਣਾ ਜਾਂ ਕੋਈ ਵੀ ਫਿਲਮ ਹੈ, ਤਾਂ ਇਸ ਲੋਕੇਸ਼ਨ 'ਤੇ ਜੇ ਸ਼ੂਟ ਕੀਤੀ ਜਾਂਦੀ ਹੈ ਤਾਂ ਉਹ ਗਾਣਾ ਜਾਂ ਉਹ ਫਿਲਮ ਬਹੁਤ ਜ਼ਿਆਦਾ ਹਿੱਟ ਹੁੰਦੀ ਹੈ। ਅਤੇ ਇਸ ਹਵੇਲੀ ਦੇ ਵਿੱਚ ਪਹਿਲੀ ਫਿਲਮ ਜਿਹੜੀ ਬਣੀ ਸੀ ਉਹ 1988 ਦੇ ਵਿੱਚ ਬਣੀ ਸੀ, ਜਿਹਦਾ ਨਾਮ ਸੀ ਲੌਂਗ ਦਾ ਲਸ਼ਕਾਰਾ। ਅਤੇ ਅੱਜ ਵੀ ਇਸ ਹਵੇਲੀ ਦਾ ਸਭ ਸਿਸਟਮ ਉੱਦਾਂ ਹੀ ਹੈ ਜਿਵੇਂ ਪਹਿਲਾਂ ਹੁੰਦਾ ਸੀਗਾ, ਜਿਵੇਂ 150 ਜਾਂ 200 ਸਾਲ ਪਹਿਲਾਂ ਜਦੋਂ ਇਹ ਹਵੇਲੀ ਬਣੀ ਸੀਗੀ, ਉਵੇਂ ਦੀ ਹੀ ਅੱਜ ਦੇਖਣ ਨੂੰ ਮਿਲ ਜੂਗੀ ਤੁਹਾਨੂੰ। ਤੇ ਇਹ ਹਵੇਲੀ 1988 ਤੋਂ ਲੈ ਕੇ ਹੁਣ 2024 ਤੱਕ, ਹੁਣ ਤੱਕ ਪਤਾ ਨਹੀਂ ਇਸ ਹਵੇਲੀ ਦੇ ਵਿੱਚ ਕਿੰਨੇ ਹੀ ਗਾਣੇ, ਕਿੰਨੇ ਪ੍ਰੀ ਵੈਡਿੰਗਾਂ ਤੇ ਕਿੰਨੀਆਂ ਹੀ ਫਿਲਮਾਂ ਜਿਹੜੀਆਂ ਨੇ ਸ਼ੂਟ ਹੋ ਚੁੱਕੀਆਂ ਨੇ। ਤੇ ਹਰ ਫਿਲਮ, ਹਰ ਗਾਣਾ ਉਹ ਹਿੱਟ ਗਿਆ ਵਾ, ਹਰ ਗਾਣਾ ਸੁਪਰ ਡੁਪਰ ਹਿੱਟ ਤੇ ਹਰ ਫਿਲਮ ਜਿਹੜੀ ਹੈ ਸੁਪਰ ਡੁਪਰ ਹਿੱਟ ਰਹੀ ਹੈ।
ਚਾਹੇ ਉਹ ਫਿਲਮ ਐਨੀਮਲ ਹੋਵੇ, ਚਾਹੇ ਉਹ ਫਿਲਮ ਸਨ ਆਫ ਸਰਦਾਰ ਹੋਵੇ ਜਾਂ ਯਮਲਾ ਪਗਲਾ ਦੀਵਾਨਾ ਵਰਗੀਆਂ ਫਿਲਮਾਂ ਕਿਉਂ ਨਾ ਹੋਣ, ਉਹ ਸਾਰੀਆਂ ਸੁਪਰ ਡੂਪਰ ਫਿਲਮਾਂ ਇਸੇ ਹਵੇਲੀ ਦੀ ਦੇਣ ਕਹਿ ਸਕਦੇ ਹਾਂ। ਤੁਸੀਂ ਵੀ ਚਾਹੁੰਦੇ ਹੋ ਇਸ ਹਵੇਲੀ ਦੇ ਵਿੱਚ ਪ੍ਰੀ ਵੈਡਿੰਗ ਕਰਨਾ ਜਾਂ ਆਪਣਾ ਕੋਈ ਗਾਣਾ ਸ਼ੂਟ ਕਰਨਾ ਜਾਂ ਕੋਈ ਸ਼ੋਰਟ ਫਿਲਮ ਜਾਂ ਕੋਈ ਫਿਲਮ ਸ਼ੂਟ ਕਰਨੀ, ਮੈਂ ਤੁਹਾਨੂੰ 100% ਰਿਕਮੈਂਡ ਕਰੂੰਗਾ ਕਿ ਇਸ ਹਵੇਲੀ ਦੇ ਵਿੱਚ ਆਪਣਾ ਗਾਣਾ, ਆਪਣੀ ਸ਼ੋਰਟ ਫਿਲਮ ਜਾਂ ਕੁਝ ਵੀ ਸ਼ੂਟ ਕਰਨਾ ਚਾਹੋਗੇ ਤਾਂ ਇੱਥੇ ਆ ਕੇ ਇੱਕ ਵਾਰ ਜ਼ਰੂਰ ਦੇਖਿਓ, ਕਿਉਂਕਿ ਓਲਡ ਟੱਚ ਜਿਹੜਾ ਵਾ ਬਹੁਤ ਸੋਹਣਾ ਇਸ ਹਵੇਲੀ ਦੇ ਵਿੱਚ ਦੇਖਣ ਨੂੰ ਮਿਲਦਾ ਵਾ। ਇਹ ਪੂਰੀ ਦੀ ਪੂਰੀ ਹਵੇਲੀ ਬ੍ਰਿਟਿਸ਼ ਟਾਈਮ ਦੀ ਬਣੀ ਹੋਈ ਹੈ ਤੇ ਹਵੇਲੀ ਦੇ ਵਿੱਚ ਸਿਰਫ ਔਰ ਸਿਰਫ ਇੱਟਾਂ ਦਾ ਹੀ ਜਿਹੜਾ ਵਾ ਇਸਤੇਮਾਲ ਕੀਤਾ ਗਿਆ ਵਾ, ਭਾਵੇਂ ਉਹ ਪੌੜੀਆਂ ਹੋਣ, ਕੰਧਾਂ ਹੋਣ ਜਾਂ ਕੋਠਾ ਹੋਵੇ, ਸਾਰੀਆਂ ਕੰਧਾਂ ਕੋਠੇ ਸਭ ਇੱਟਾਂ ਦੇ ਨਾਲ ਜਿਹੜਾ ਡਿਜ਼ਾਈਨ ਕੀਤਾ ਗਿਆ ਵਾ। ਤੇ ਇਸ ਹਵੇਲੀ ਦੀ ਸਾਫ਼ ਸਫਾਈ ਬਾਰੇ ਤਾਂ ਤੁਹਾਡੇ ਸਾਹਮਣੇ ਹੀ ਆ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਕਿੰਨੀ ਕੁ ਵਧੀਆ ਸਾਫ਼ ਸਫਾਈ ਆ ਤੇ ਕਿੰਨੀ ਸੋਹਣੀ ਲੋਕੇਸ਼ਨ ਆ। ਸੋ ਰਿਕਮੈਂਡ ਇਹੀ ਕਰਾਂਗੇ, ਜੇ ਤੁਸੀਂ ਕਿਸੇ ਨੇ ਫੋਟੋ ਸ਼ੂਟ ਕਰਨਾ ਵਾ ਜਾਂ ਕੋਈ ਗਾਣਾ ਸ਼ੂਟ ਕਰਨਾ ਵਾ ਜਾਂ ਕੋਈ ਸ਼ੋਰਟ ਫਿਲਮ ਜਾਂ ਕੋਈ ਫਿਲਮ ਸ਼ੂਟ ਕਰਨੀ ਆ, ਕੰਟੈਕਟ ਜ਼ਰੂਰ ਕਰਿਓ ਤਾਂ ਜੋ ਤੁਹਾਡਾ ਗਾਣਾ, ਤੁਹਾਡੀ ਫਿਲਮ ਜਾਂ ਤੁਹਾਡਾ ਕੋਈ ਵੀ ਫੋਟੋ ਸ਼ੂਟ ਹੈ, ਪ੍ਰੀ ਵੈਡਿੰਗ ਸ਼ੂਟ ਹੈ, ਸਾਰਾ ਕੁਝ ਵਧੀਆ ਹੋ ਸਕੇ, ਵਧੀਆ ਲੋਕੇਸ਼ਨ ਮਿਲ ਸਕੇ ਤੁਹਾਨੂੰ। ਕਿਉਂਕਿ ਜਦੋਂ ਆਪਾਂ ਕੁਝ ਫਿਲਮ ਜਾਂ ਕੁਝ ਗਾਣੇ ਜਾਂ ਕੁਝ ਪ੍ਰੀ ਵੈਡਿੰਗ ਸ਼ੂਟ ਕਰਨ ਦਾ ਸੋਚਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਡੇ ਦਿਮਾਗ ਦੇ ਵਿੱਚ ਲੋਕੇਸ਼ਨ ਆਉਂਦੀ ਹੈ ਵੀ ਅਸੀਂ ਕਿਹੜੀ ਲੋਕੇਸ਼ਨ 'ਤੇ ਜਾ ਕੇ ਆਪਣਾ ਗਾਣਾ ਜਾਂ ਕੋਈ ਪ੍ਰੀ ਵੈਡਿੰਗ ਸ਼ੂਟ ਜਾਂ ਫਿਲਮ ਦਾ ਸ਼ੂਟ ਕਿੱਥੇ ਕਰੀਏ। ਸੋ ਇਹ ਹਵੇਲੀ ਤੁਹਾਡੇ ਧਿਆਨ ਦੇ ਵਿੱਚ ਤਾਂ ਲੈ ਕੇ ਆਂਦੀ ਹੈ ਕਿਉਂਕਿ ਇਹ ਹਵੇਲੀ ਇੱਕ ਵਧੀਆ ਆਪਸ਼ਨ ਹੈ ਸ਼ੂਟਿੰਗ ਵਾਸਤੇ। ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ, ਇੱਕ ਵਾਰ ਆ ਕੇ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਨੂੰ ਲੋੜ ਹੋਵੇ ਇਸ ਲੋਕੇਸ਼ਨ ਦੀ ਤਾਂ ਜ਼ਰੂਰ ਆ ਕੇ ਉਹ ਆਪਣਾ ਜਿਹੜਾ ਸ਼ੂਟਿੰਗ ਕਰ ਸਕੇ ਤੇ ਇੱਥੇ ਆਪਣਾ ਵਧੀਆ ਪ੍ਰੀ ਵੈਡਿੰਗ ਜਾਂ ਸ਼ੂਟ, ਕੋਈ ਵੀ ਸ਼ੂਟ ਜਿਹੜਾ ਵਧੀਆ ਕੱਢ ਸਕੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੋਲੋ ਕਰ ਲਿਓ।